ਕੋਈ ਸਾਡੇ ਤੇ ਸੰਨ ਸੋਲਾਂ ਵਾਲਾ ਬੰਬ ਗੇਰ ਰਹੇ, ਕੋਈ ਸਤਾਰਾਂ ਵਾਲਾ, ਜਿਹੜੀ ਮਨਿਆਦ ਟੱਪੀ ਹੋਈ ਆ ਵੀ ਘੱਟੋ ਘੱਟੀ ਇੰਨੀ ਕੰਗਾਲੀ ਆ ਗਈ, ਨਵੇਂ ਮਾਡਲ ਦੇ ਵੀ ਨਹੀਂ ਬੰਬ ਗੇਰ ਸਕਦੇ, ਪੁਰਾਣੇ ਸਾਡੇ ਤੇ ਬੰਬ ਗੇਰ ਰਹੇ ਆ। ਕੀ ਸਰਕਾਰ ਨਹੀਂ ਸਾਡੀ ਦਖਲਬਾਜ਼ੀ ਦੇ ਸਕਦੀ ਵੀ ਤੁਸੀਂ ਆਪਣੇ ਤੀਹ ਪੈਸੇ 'ਚ ਰਹੋ, ਸਾਡਾ ਸੱਤਰ ਪੈਸੇ ਪੁਲ ਕਿਉਂ ਮੱਲ ਲਿਆ? ਇਹ ਤਾਂ ਸਰਕਾਰ ਦਾ ਫਰਜ਼ ਆ ਕਹਿਣ ਦਾ। ਤੋ ਸਾਡੇ ਮੁੰਡੇ ਬੱਟੇ ਮਾਰਦੇ ਦਿਖਾ ਦੇ, ਉਧਰ ਤੇ ਬੰਬ ਗੇਰਦੀ ਉਹ ਵੀਡੀਓ ਦਿਖਾਉਂਦੀ ਨਹੀਂ, ਦਿਖਾਉਂਦਾ ਨਹੀਂ ਕਿਹੜੀ ਆ। ਹੁਣ ਮੈਂ ਤਾਂ ਸਗੋਂ ਪਹਿਲਾਂ ਪਹਿਲਾਂ ਗੁੱਸਾ ਮੰਨਿਆ ਵੀ ਇੱਥੇ ਬੰਬ ਪੈ ਰਹੇ, ਵੀ ਬੱਚਿਆਂ ਨੂੰ ਪਤੰਗ ਉਡਾਣ ਦੀ ਪੈ ਗਈ। ਦੇਖੋ, ਸਾਡਾ ਪ੍ਰਧਾਨ ਮੰਤਰੀ ਹੋਵੇ ਬਾਹਰਲੇ ਮੁਲਕ 'ਚ ਕਹਿ ਰਿਹਾ ਵੀ ਮੇਰੇ ਮਾੜੇ ਕਰਮ ਵੀ ਮੈਂ ਹਿੰਦੁਸਤਾਨ 'ਚ ਜੰਮ ਗਿਆ, ਵੀ ਸਾਡਾ ਖਹਿੜਾ ਛੱਡੇ, ਆਪਣੀ ਵੋਟ ਕਟਾਵੇ, ਘਰ ਬਾਰ ਤਾਂ ਇਹਦਾ ਮੇਰੇ ਖਿਆਲ ਹੈ ਹੀ ਨਹੀਂ, ਬਾਹਰਲੇ ਮੁਲਕਾਂ 'ਚ ਰਹਿ ਜੇ, ਸਾਨੂੰ ਕਿਉਂ ਤੰਗ ਕਰ ਰਿਹਾ? ਭਗਵੰਤ ਮਾਨ ਕਾ ਹੁਣ ਸਾਰਿਆਂ ਨੂੰ ਪਤਾ ਜੀ, ਇਹ ਨਾ ਪਹਿਲਾਂ ਕਦੀ ਤਾਂ ਇਹ ਕੁਲਫੀ ਗਰਮੋ ਗਰਮ ਬਣਾ ਦੇ ਕਰਦਾ, ਕਦੇ ਮਿੱਠੀ ਮਿਰਚਾਂ ਬਣਾ ਦੇ ਦਾ। ਮੋਦੀ ਆ ਈਡੀ ਦੇ ਛਾਪੇ ਮਰਵਾ ਰਿਹਾ, ਜੇ ਕੋਈ ਸਾਡੇ ਪ੍ਰਧਾਨ ਨੇ ਪੈਸੇ ਖਾਏ ਜਾਂ ਛਾਪੇ ਮਰਵਾਵੇ, ਉਹ ਬਦਨਾਮ ਕਿਉਂ ਕਰ ਰਹੇ ਆ ਇਹ?
ਸ਼ੰਭੂ ਬਾਰਡਰ ਦੇ ਉੱਤੇ ਬੈਠੇ ਆ, ਰਾਤ ਦਾ ਟਾਈਮ ਹੈ ਤੇ ਉਧਰ ਕਿਸਾਨਾਂ ਦੀ ਸਰਕਾਰ ਦੇ ਨਾਲ ਮੀਟਿੰਗ ਚੱਲ ਰਹੀ ਹੈ ਤੇ ਸਾਡੇ ਨਾਲ ਕੁਝ ਕਿਸਾਨ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ ਤੇ ਇੱਥੇ ਤੁਸੀਂ ਕੀ ਸਹਿਯੋਗ ਦੇ ਰਹੇ ਹੋ ਧਰਨੇ ਦੇ ਵਿੱਚ?
ਮੇਰਾ ਨਾਮ ਜਸਪਾਲ ਰਾਜਗੜ੍ਹ ਆ ਜੀ, ਇੱਥੋਂ ਮੇਰਾ ਪਿੰਡ ਕੋਈ ਅੱਧਾ ਕੁ ਕਿਲੋਮੀਟਰ ਆ। ਤੋ ਸੰਯੋਗ ਤਾਂ ਚਲੋ ਵਾਹਿਗੁਰੂ ਦੇ ਹੱਥ 'ਚ ਆ, ਪਰ ਚਲੋ ਅਸੀਂ ਵੀ ਜਿੰਨੇ ਕੁ ਹੈ ਵਿੱਚ, ਮਤਲਬ ਇੱਕ ਤਾਂ ਰਾਤ ਨੂੰ ਵੀ ਗੇੜਾ ਮਾਰ ਰਹੇ ਹਾਂ ਵੀ ਕਿਤੇ ਕੋਈ ਗਲਤ ਬੰਦਾ ਨਾ ਵਗ ਜੇ, ਸਵੇਰੇ ਪਹੁੰਚ ਰਹੇ ਹਾਂ ਤੋ ਸਾਰਿਆਂ ਨੂੰ ਕੋਈ ਕਮਾ ਪੇਸ਼ੀ ਮਤਲਬ ਪੁੱਛ ਰਹੇ ਹਾਂ ਵੀ ਜੋ ਵੀ ਘਾਟ ਹੋਵੇ, ਕਈ ਦਵਾਈ ਦੀ ਕੋਈ ਲੋੜ ਪੈ ਜੇ ਜਾਂ ਹੋਰ ਪੈ ਜੇ, ਜਿਸ ਤਰ੍ਹਾਂ ਹਰ ਇੱਕ ਬੰਦਾ ਅੱਜ ਕੇ ਟਾਈਮ ਮਾ ਦਵਾਈ ਦਾ ਮਰੀਜ਼ ਆ, ਇਸ ਤਰ੍ਹਾਂ ਦਾ ਸ ਸੰਯੋਗ ਪਾ ਰਹੇ ਜੀ ਅਸੀਂ।
ਤੇ ਪਹਿਲਾਂ ਵੀ ਨਾ ਸਰਕਾਰ ਨਾਲ ਕਾਫੀ ਕਿਸਾਨਾਂ ਦੀਆਂ ਮੀਟਿੰਗਾਂ ਹੁੰਦੀਆਂ ਸੀਗੀਆਂ। ਪਹਿਲਾਂ ਆਪਾਂ ਤੇਰਾਂ ਮਹੀਨੇ ਦਿੱਲੀ ਦੇ ਬਰੂਹਾਂ ਦੇ ਉੱਤੇ ਬੈਠੇ ਰਹੇ, ਪਹਿਲਾਂ ਧਰਨਾ ਚੁਕਾਇਆ ਇੱਕ ਮਿੱਠੇ ਲੋਲੀਪੌਪ ਦੇ ਕੇ, ਤੇ ਪਰ ਕਿਸਾਨਾਂ ਦੇ ਹੱਕਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ ਪਰ ਪੂਰ ਨਹੀਂ ਉਤਰੇ। ਹੁਣ ਕੀ ਲੱਗਦਾ ਤੁਹਾਨੂੰ?
ਹੁਣ ਵੀ ਆਸ ਤਾਂ ਕੋਈ ਨਹੀਂ ਹੈਗੀ ਵੀ ਜਿਸ ਤਰ੍ਹਾਂ ਮੀਟਿੰਗਾਂ ਵਾਸਤੇ ਬੁਲਾ ਰਹੇ ਹਾਂ ਜਾਂ ਚਲੋ ਸਾਡੇ ਕਿਸਾਨ ਗਏ ਆ, ਤੋ ਜਿੱਥੇ ਜੋ ਅਸੀਂ ਗੱਲ ਕਹਿ ਰਹੇ ਹਾਂ ਉਹ ਲੱਗਦਾ ਨਹੀਂ ਹੈ ਜੀ। ਬਾਕੀ ਇਹ ਨਹੀਂ ਪਤਾ ਵੀ ਵਕਤ ਦਾ ਨਹੀਂ ਪਤਾ ਵੀ ਕੀ ਹੋ ਜੇ, ਬਾਕੀ ਲੱਗਦਾ ਨਹੀਂ ਵੀ ਅਸੀਂ ਇਹਦੇ ਮਾ ਸਰਕਾਰ ਸਾਡੇ ਨਾਲ ਪੂਰਾ ਉਤਰ ਜੇ, ਮਤਲਬ ਕਿਉਂ ਪਹਿਲਾਂ ਵੀ ਹੋਲੀ ਮੀਟਿੰਗਾਂ ਅਸੀਂ ਤਾਂ ਕਹਿ ਰਹੇ ਹਾਂ ਕੋਈ ਅੱਜ ਕੇ ਟਾਈਮ ਮਾ ਹੋਣੀ। ਇੱਕ ਆਪਣਾ ਜ਼ਿਮੀਂਦਾਰ ਗੱਲਾਂ ਕਰ ਰਿਹਾ ਤਾ ਵੀ ਗੰਨੇ ਦੀ ਪਰਚੀ ਆਵਾਗੀ, ਗੰਨਾ ਗੇਰਨਾ, ਔਰ ਫਿਰ ਫਰਵਰੀ ਦਾ ਮਹੀਨਾ, ਇਹਦੇ ਮਤੇ ਵਿਆਹ ਬਹੁਤ ਆ। ਜਾਂ ਚਲੋ ਮੈਂ ਖੁਦ ਅੱਜ ਅੰਬਾਲੇ ਜ਼ਿਲ੍ਹੇ 'ਚ ਭੋਗ ਮਾ ਗਿਆ ਤਾਂ ਸਜਾਦਪੁਰ ਦੇ ਨੇੜੇ, ਕਿਉਂ ਕਿਸੇ ਪਰ ਟਾਈਮ ਅੱਜ ਕੇ ਟਾਈਮ ਦਾ ਪੂਰੇ ਪੂਰੇ ਬੰਦੇ ਆ ਜੀ।
ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਕਿਸਾਨਾਂ ਦੇ ਨਾਲ ਆ, ਤੇ ਉਹ ਕਹਿੰਦੇ ਨੇ ਵੀ ਅਸੀਂ ਧਰਨੇ ਦੇ ਵਿੱਚ ਸਹਿਯੋਗ ਵੀ ਦੇ ਰਹੇ ਹਾਂ, ਕੋਈ ਮੈਡੀਕਲ ਸਹੂਲਤਾਂ ਦੇ ਰਹੇ ਹਾਂ, ਪਰ ਤੁਹਾਨੂੰ ਲੱਗਦਾ ਵੀ ਇੱਥੇ ਪੋਲੀਟੀਕਲ ਬੰਦਾ ਆਉਣਾ ਚਾਹੀਦਾ ਕੋਈ ਵਿੱਚ?
ਦੇਖੋ ਜੀ, ਜਿਹੜੀ ਮੈਡੀਕਲ ਸਹੂਲਤਾਂ ਦੇ ਰਹੇ ਆ, ਇਹ ਖਾਲਸਾ ਐਡ ਵਾਲੇ ਆ।
ਹੂੰ
ਹੁਣ ਮੈਂ ਦੇਖ ਕੇ ਆਇਆ, ਖਾਲਸਾ ਐਡ ਵਾਲੇ ਦੇ ਰਹੇ ਤੋ ਜਿਹੜਾ ਲੰਗਰ ਚੱਲ ਰਿਹਾ ਜਾਂ ਆਪਣਾ ਜੋ ਵੀ ਸਹੂਲਤਾਂ ਆਪਣੇ ਪਿੰਡਾਂ ਦੇ ਨੌਜਵਾਨ ਇਕੱਠੇ ਹੋ ਕੇ, ਤੋ ਕਈ ਪਿੰਡਾਂ 'ਚ ਤਾਂ ਇਸ ਤਰ੍ਹਾਂ, ਹੁਣ ਸਾਡੇ ਨੇੜੇ ਇੱਕ ਬਪਰੌਰ ਪਿੰਡ ਆ, ਉੱਥੇ ਲੌਸਮੈਂਟ ਹੋ ਗਈ ਵੀ ਕੋਈ ਵੀ ਜ਼ਿਮੀਂਦਾਰ ਉੱਥੇ ਨਹਾਵੇ, ਸਾਰਾ ਕੋਈ ਸਭ ਘਰ ਖੁੱਲ੍ਹੇ ਹੋਏ ਆ ਤੋ ਪਵੇ।
ਹੂੰ ਹੂੰ
ਜਾਂ ਮੈਂ ਖੁਦ ਆਪਣੇ ਪਿੰਡ 'ਚ ਵੀ ਛੂਟ ਆ, ਪੱਚੀ ਬੰਦਿਆਂ ਦਾ ਟਰੇਨ ਦਾ ਪ੍ਰੋਗਰਾਮ ਮੈਂ ਆਪਣਾ ਕਰਿਆ ਹੋਇਆ।
ਹੂੰ
ਸੋ ਪਰ ਇੰਨਾ ਕਾ ਵੀ ਜਿਹੜਾ ਆਵੇ ਉਹ ਕੋਈ ਨਸ਼ਾ ਕਰਿਆ ਨਾ ਹੋਵੇ ਬੰਦਾ, ਤਾਂ ਉਹਨੂੰ ਖੁੱਲ੍ਹੀ ਛੁੱਟੀ ਆ, ਕੋਈ ਆ ਸਕਦਾ ਜੀ ਆਪਣੇ ਜਿਵੇਂ ਜਿਹੜਾ ਧਰਨੇ 'ਤੇ ਆਇਆ ਹੋਇਆ ਬੰਦਾ।
ਤੁਹਾਨੂੰ ਕੀ ਲੱਗਦਾ ਜੀ, ਹੁਣ ਆਪਾਂ ਨੂੰ ਲਾਂਘਾ ਕਿਉਂ ਨਹੀਂ ਦਿੱਤਾ ਜਾ ਰਿਹਾ, ਵੀ ਇੱਥੇ ਸ਼ੰਭੂ ਬਾਰਡਰ ਤੇ ਹੀ ਕਿਉਂ ਰੋਕ ਲਿੱਤਾ ਗਿਆ, ਵੀ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਦੇਖੋ ਜੀ, ਇਹ ਤਾਂ ਨਾ ਇਹਨਾਂ ਨੇ ਪੰਜ ਦਿਨ ਪਹਿਲਾਂ ਰੋਕ ਦਿਆ ਤਾ ਲਾਂਘਾ, ਜਿਸ ਮਾ ਕੰਪਿਊਟਰ ਰਾਹੀਂ ਨਿਸ਼ਾਨਦੇਹੀ ਹੋਈ ਤੀ। ਮੈਂ ਤਰੀਕ ਦਾ ਪੱਕੀ ਦੱਸ ਨਹੀਂ ਸਕਦਾ, ਕੋਈ ਮੇਰੇ ਖਿਆਲ ਨੌ ਕੁ ਤਰੀਕ ਫਰਵਰੀ ਨੂੰ ਕੰਪਿਊਟਰ ਰਾਹੀਂ ਨਿਸ਼ਾਨਦੇਹੀ ਹੋਈ ਤੀ, ਮੈਂ ਉਹਦੇ ਮੈਂ ਖੁਦ ਤਾ। ਤੋ ਇਹ ਜਿਹੜਾ ਘੱਗਰ ਦਾ ਪੁਲ ਆ, ਤੀਹ ਪੈਸੇ ਹਰਿਆਣੇ 'ਚ ਆ, ਸੱਤਰ ਪੈਸੇ ਪੰਜਾਬ 'ਚ ਆ। ਇਹਨਾਂ ਨੇ ਅੱਜ ਸੱਤਰ ਪੈਸੇ 'ਤੇ ਵੀ ਪੁਲਿਸ ਉਰਾਂ ਆ ਗਈ, ਮਿਲਟਰੀ ਸੱਤਰ ਪੈਸੇ ਸਾਡੇ 'ਚ ਆ ਗਈ। ਕੀ ਸਰਕਾਰ ਨਹੀਂ ਸਾਡੀ ਦਖਲਬਾਜ਼ੀ ਦੇ ਸਕਦੀ ਵੀ ਤੁਸੀਂ ਆਪਣੇ ਤੀਹ ਪੈਸੇ 'ਚ ਰਹੋ, ਸਾਡਾ ਸੱਤਰ ਪੈਸੇ ਪੁਲ ਕਿਉਂ ਮੱਲ ਲਿਆ?
ਹੂੰ
ਇਹ ਤਾਂ ਸਰਕਾਰ ਦਾ ਫਰਜ਼ ਆ ਕਹਿਣ ਦਾ। ਕੋਈ ਨੁਮਾਇੰਦਾ ਨਹੀਂ ਆ ਰਿਹਾ, ਕੋਈ ਕੁਛ ਨਹੀਂ ਆਉਂਦਾ, ਮੈਨੂੰ ਤਾਂ ਲੱਗਦਾ ਨਹੀਂ ਕੋਈ ਦਿਖਦਾ ਹੋਵੇ ਇੱਥੇ।
ਆਪਣੀ ਪੰਜਾਬ ਦੀ ਸਰਹੱਦ ਦੇ ਉੱਤੇ ਖੜ੍ਹ ਕੇ ਆਪਣੇ ਪੰਜਾਬ ਦੇ ਵਿੱਚ ਹੀ ਗੋਲਾ ਬਰੂਦ ਸੁੱਟੇ ਜਾ ਰਹੇ ਨੇ, ਕੋਈ ਹੰਝੂ ਗੈਸ ਦੇ ਗੋਲੇ ਹੋਏ, ਕੋਈ ਫਾਇਰਿੰਗ ਹੋ ਗਈ ਕੀਤੀ ਜਾ ਰਹੀ ਹੈ, ਰਬੜ ਦੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਵੀ ਆਪਣੇ ਇਲਾਕੇ ਦੇ ਵਿੱਚ ਤੇ ਆਪਣੇ ਗਵਾਂਢੀ ਸੂਬਾ ਹਰਿਆਣਾ ਆਪਣੇ 'ਤੇ ਹੀ ਕਾਰਵਾਈ ਕਰ ਰਿਹਾ, ਉਹਦੇ ਬਾਰੇ ਕੀ ਕਹਿਣਾ ਫਿਰ?
ਦੇਖੋ ਜੀ, ਕੱਲ੍ਹ ਤਾਂ ਮੈਂ ਇੱਥੋਂ ਤੱਕ ਵੀ ਸੁਣਿਆ ਵੀ ਜਿਹੜੀ ਸਾਡੀ ਸੰਜਰਪੁਰ ਵਾਲੇ ਮੋੜ 'ਤੇ ਚੌਂਕੀ ਲੱਗੀ ਹੋਈ ਆ, ਉਹ 'ਤੇ ਧਰਨੇ ਤੋਂ ਬਿਨਾਂ ਵੀ ਚੌਂਕੀ ਪੱਕੀ ਆ ਇਹਨਾਂ ਦੀ ਲੱਗੀ ਹੋਈ, ਤੋ ਉਹਦੇ ਉੱਤੇ ਵੀ ਉਹ ਇਹਨੂੰ ਜਿਹੜਾ ਡਰੋਨ ਕਹਿੰਦੇ ਆ, ਡਰੋਨ ਨਾਲ ਬੰਬ ਗੇਰ ਗਏ। ਤੋ ਜਦੋਂ ਵੀ ਸਾਡਾ ਜਿਸ ਤਰ੍ਹਾਂ ਮੈਂ ਤੁਹਾਡੇ ਇਹਦੇ ਰਾਹੀਂ ਪਟਿਆਲਾ ਐਸ ਐਸ ਪੀ ਨੂੰ ਕਹਾਂਗਾ ਵੀ ਉਹ ਘੱਟੋ ਘੱਟੀ ਆਪਣੇ ਜਵਾਨਾਂ ਨੂੰ ਤਾਂ ਕਹਿ ਸਕਦਾ ਵੀ ਜਵਾਬੀ ਦਿਓ ਇਹਨਾਂ ਇਹਨਾਂ ਨੂੰ ਵੀ ਲਿਆਣ ਕਾ ਦੇਹ ਵੀ ਬਰਾਬਰ ਮਾਰਾ, ਫਿਰ ਹੋਰ ਕੀ ਆ, ਫਿਰ ਕੀ ਲਿਹਾਜ਼ਦਾਰੀ ਆ ਜਦ ਪੁਲਿਸ ਵਾਲਿਆਂ ਦੇ ਉੱਤੇ ਗੇਰ ਗਏ। ਅਗਲੀ ਗੱਲ, ਜਿਹੜੇ ਹਰਿਆਣੇ ਵਾਲੇ ਸਾਡੇ 'ਤੇ ਗੈਸ ਬੰਬ ਗੇਰ ਰਹੇ ਆ, ਉਹ ਬੱਚਿਆਂ ਨੇ ਉਹਦੀ ਮਨਿਆਦ ਦੇਖੀ? ਮਨਿਆਦ ਉਹ ਖਾਰਜ ਹੋਈ ਹੋਈ ਗੇਰ ਰਹੇ ਸਾਡੇ 'ਤੇ। ਉਹਨਾਂ ਕੀ ਮਨਿਆਦ, ਜਿਸ ਚੀਜ਼ ਦੀ ਮਨਿਆਦ ਟੱਪ ਗਈ, ਕੀ ਪਤਾ ਉਹ ਕੀ ਕਰਦੇ, ਉਹਦੇ ਬੇਕਾਬੂ ਹੋ ਗਿਆ, ਕਿੰਨਾ ਕੁ ਨੁਕਸਾਨ ਕਰਦੇ। ਕੋਈ ਸਾਡੇ 'ਤੇ ਸੰਨ ਸੋਲਾਂ ਵਾਲਾ ਬੰਬ ਗੇਰ ਰਹੇ, ਕੋਈ ਸਤਾਰਾਂ ਵਾਲਾ, ਜਿਹੜੀ ਮਨਿਆਦ ਟੱਪੀ ਹੋਈ ਆ। ਵੀ ਘੱਟੋ ਘੱਟੀ ਇੰਨੀ ਕੰਗਾਲੀ ਆ ਗਈ, ਨਵੇਂ ਮਾਡਲ ਦੇ ਵੀ ਨਹੀਂ ਬੰਬ ਗੇਰ ਸਕਦੇ, ਪੁਰਾਣੇ ਸਾਡੇ 'ਤੇ ਬੰਬ ਗੇਰ ਰਹੇ ਆ।
ਤੇ ਤੁਸੀਂ ਪਹਿਲਾਂ ਵੀ ਇੱਕ ਦੱਸ ਰਹੇ ਸੀਗੇ ਵੀ ਨੌਜਵਾਨ ਟੱਪ ਰਹੇ ਨੇ, ਉਹ ਚੀਜ਼ਾਂ ਬਾਰੇ।
ਦੇਖੋ, ਨੌਜਵਾਨਾਂ ਨੂੰ ਤਾਂ ਮੈਂ ਤੁਹਾਡੇ ਕੈਮਰੇ ਰਾਹੀਂ ਹੱਥ ਜੋੜ ਕੇ ਕਹਿ ਰਿਹਾ ਵੀ ਦੇਖੋ, ਜੋਸ਼ ਨਾਲ ਹੋਸ਼ ਵੀ ਜ਼ਰੂਰੀ ਹੁੰਦੀ ਹੈ ਜੀ, ਕਿਉਂਕਿ ਆਪਾਂ ਹੋਸ਼ ਨਾ ਗਵਾਓ। ਮਤਲਬ ਜਿਸ ਤਰ੍ਹਾਂ ਵੀ ਪਿੱਛੋਂ ਲੌਸਮੈਂਟ ਹੋ ਰਹੀ ਆ, ਉਸ ਹਿਸਾਬ ਨਾਲ ਆਪਾਂ ਨੂੰ ਚੱਲਣਾ ਚਾਹੀਦਾ। ਇਹ ਕੋਈ ਇੱਕ ਦਿਨ ਦਾ ਨਹੀਂ ਹੁੰਦਾ, ਇਹ ਪਹਿਲਾਂ ਵੀ ਜੰਗ ਜਿੱਤੇ ਆ, ਇਹਨਾਂ ਵਿੱਚ ਟਾਈਮ ਲੱਗਦਾ। ਤੋ ਆਰਾਮ ਨਾਲ ਕੰਮ ਕਰੋ, ਜਿਸ ਤਰ੍ਹਾਂ ਪਿੱਛੋਂ ਆਪਣਾ ਹੋਈ ਜਾਂਦਾ। ਇਹ ਨਹੀਂ ਵੀ ਇੱਕ ਆਪਣਾ ਪਤਾ ਨਹੀਂ, ਹੁਣ ਤੁਸੀਂ ਗੁੱਸਾ ਵੀ ਨਾ ਕਰ ਜਿਓ, ਕਿਹੜੀ ਵੀਡੀਓ ਆ ਜਿਹੜਾ ਸਾਡੇ ਮੁੰਡਿਆਂ ਨੂੰ ਬੱਟੇ ਮਾਰਦੀ ਹੋਈ ਤਾਂ ਦਿਖਾ ਗਈ। ਕੈਥਲ ਤੋਂ ਫੋਨ ਆਇਆ ਮੇਰੇ ਪਾ, ਤੋ ਸਾਡੇ ਮੁੰਡੇ ਬੱਟੇ ਮਾਰਦੇ ਦਿਖਾ ਦੇ, ਉਧਰ ਤੇ ਬੰਬ ਗੇਰਦੀ ਉਹ ਵੀਡੀਓ ਦਿਖਾਉਂਦੀ ਨਹੀਂ, ਦਿਖਾਉਂਦਾ ਨਹੀਂ ਕਿਹੜੀ ਆ। ਹੁਣ ਤੁਹਾਨੂੰ ਪਤਾ ਹੋਣਾ ਉਹ ਕੌਣ ਆ, ਹੁਣ ਰੱਬ ਜਾਣਾ ਕੌਣ ਆ। ਜਿਹੜੇ ਸਾਡਿਆਂ ਨੂੰ ਦਿਖਾ ਰਹੇ ਆ, ਉਹਨਾਂ ਨੂੰ ਨਹੀਂ ਦਿਖਾ ਰਹੇ। ਤੋ ਅਸੀਂ ਬੱਚਿਆਂ ਨੂੰ ਇਹ ਕਹਿ ਰਹੇ ਵੀ ਹੋਸ਼ ਨਾਲ ਨਾ, ਜੋਸ਼ ਨਾਲ ਹੋਸ਼ ਜ਼ਰੂਰੀ ਆ, ਵੀ ਬੜੇ ਸੰਜਮ ਨਾਲ ਕੰਮ ਕਰਨਾ, ਬਿਲਕੁਲ ਹੀ ਆਰਾਮ ਨਾਲ। ਤੋ ਵੀ ਆਪਾਂ ਜਿੱਤ ਵਾਲੇ ਪਾਸੇ ਜਾਵਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਡਰੋਨ ਦੀ ਗੱਲ ਹੋਈ ਹੈ, ਕੱਲ੍ਹ ਬਸੰਤ ਦੇ ਮੌਕੇ ਨੌਜਵਾਨਾਂ ਨੇ ਇੱਕ ਪਤੰਗ ਦੇ ਨਾਲ, ਦਸ ਰੁਪਏ ਪਤੰਗ ਦੇ ਨਾਲ ਡਰੋਨ ਸੁੱਟ ਲਿਆ ਨੀਚੇ, ਉਹਦੇ ਬਾਰੇ ਵੀ ਕੀ ਕਹਿਣਾ?
ਇਹ ਤਾਂ ਜੀ ਦੇਖੋ, ਬੜੀ ਅਸੀਂ ਵੀ ਕਮਾਲ ਮੰਨ ਰਹੇ ਹਾਂ ਇੱਕ ਨੌਜਵਾਨਾਂ ਦੀ, ਇਹ ਤਾਂ ਦਿਮਾਗਦਾਰ ਵਾਲੀ ਗੱਲ ਆ। ਮੈਂ ਤਾਂ ਸਗੋਂ ਪਹਿਲਾਂ ਪਹਿਲਾਂ ਗੁੱਸਾ ਮੰਨਿਆ ਵੀ ਇੱਥੇ ਬੰਬ ਪੈ ਰਹੇ, ਵੀ ਬੱਚਿਆਂ ਨੂੰ ਪਤੰਗ ਉਡਾਣ ਦੀ ਪੈ ਗਈ। ਮੈਂ ਮਤਲਬ ਗੁੱਸਾ ਮੰਨਿਆ ਆਪਣੇ ਪਿੰਡ ਕੇ ਮੁੰਡੇ ਨੂੰ। ਤੋਂ ਫਿਰ ਉਹਨਾਂ ਨੇ ਦੱਸਿਆ ਵੀ ਤਾਇਆ, ਇਹ ਤਾਂ ਅਸੀਂ ਇਹਨੂੰ ਜਿਹੜੀ ਡਰੋਨ ਆ ਉਹ ਸੁੱਟਣੀ ਆ। ਤੋ ਉਹਨੇ ਫਿਰ ਉਹ ਰਿਕਾਰਡ ਵੀ ਕਾਇਮ ਕਰ ਦਿਆ, ਉਹਨੇ ਐਸਾ ਉਲਝਾਇਆ ਤਾਗੇ ਨਾਲ, ਡਰੋਨ ਥੱਲੇ ਗੇਰ ਦਿਆ ਜੀ।
ਹੁਣ ਸਰਕਾਰਾਂ ਦਾ ਕੀ ਕਹਿਣਾ ਵੀ ਹੁਣ ਉਹ ਫੇਰ ਮੀਟਿੰਗਾਂ ਸੱਦਣ ਲੱਗ ਗਏ। ਪਹਿਲਾਂ ਵੀ ਮੀਟਿੰਗਾਂ ਹੋਈ ਗਈਆਂ ਤੇ ਮੀਟਿੰਗਾਂ ਮੀਟਿੰਗਾਂ ਕਰ ਕਰਕੇ ਕਿਸਾਨੀ ਧਰਨਾ ਚੁਕਾਤਾ ਸੀ ਤੇਰਾਂ ਮਹੀਨੇ ਬਾਅਦ, ਪਰ ਉਹੀ ਐਮ ਐਸ ਪੀ ਦਾ ਰੌਲਾ ਵੀ ਉਹੀ ਐਮ ਐਸ ਪੀ ਫੇਰ ਨਹੀਂ ਦੇ ਰਹੇ ਤੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰ ਰਹੇ। ਹੁਣ ਸਰਕਾਰਾਂ ਨੂੰ ਕੀ ਕਹਿਣਾ ਫਿਰ?
ਦੇਖੋ ਜੀ, ਸਰਕਾਰ ਕਾ ਤਾਂ ਪਤਾ ਨਹੀਂ, ਹੁਣ ਇਹ ਜਿਹੜਾ ਸਾਡਾ ਪ੍ਰਧਾਨ ਮੰਤਰੀ ਆ, ਇਹਦਾ ਕੀ ਹਿਸਾਬ ਕਿਤਾਬ ਹੋ ਗਿਆ। ਹੁਣ ਇਹ ਤੁਸੀਂ ਇਹ ਵੀ ਸੁਣਿਆ ਹੋਣਾ, ਸਾਡੇ ਮੈਂ ਕੋਈ ਲਿਖਤ ਕੇ, ਇੱਕ ਤਾਂ ਅਖਬਾਰ ਨਹੀਂ ਆਉਂਦੀ ਸਾਡੇ ਕੋਲ, ਇਹਨੇ ਕਿਸੇ ਬਾਹਰਲੇ ਮੁਲਕ 'ਚ ਕਿਹਾ ਵੀ ਮੇਰੇ ਬੜੇ ਮਾੜੇ ਕਰਮ ਆ, ਮੈਂ ਹਿੰਦੁਸਤਾਨ 'ਚ ਜੰਮ ਗਿਆ। ਦੇਖੋ, ਸਾਡਾ ਪ੍ਰਧਾਨ ਮੰਤਰੀ ਹੋਵੇ, ਬਾਹਰਲੇ ਮੁਲਕ 'ਚ ਕਹਿ ਰਿਹਾ ਵੀ ਮੇਰੇ ਮਾੜੇ ਕਰਮ, ਵੀ ਮੈਂ ਹਿੰਦੁਸਤਾਨ 'ਚ ਜੰਮ ਗਿਆ, ਵੀ ਸਾਡਾ ਖਹਿੜਾ ਛੱਡੇ, ਆਪਣੀ ਵੋਟ ਕਟਾਵੇ। ਘਰ ਬਾਰ ਤਾਂ ਇਹਦਾ ਮੇਰੇ ਖਿਆਲ ਹੈ ਹੀ ਨਹੀਂ, ਬਾਹਰਲੇ ਮੁਲਕਾਂ 'ਚ ਰਹਿ ਜੇ, ਸਾਨੂੰ ਕਿਉਂ ਤੰਗ ਕਰ ਰਿਹਾ?
ਹੁਣ ਪੰ- ਕਿਸਾਨ ਹੈ ਜਿਹੜਾ ਸਾਰੇ ਮੁਲਕ ਦਾ ਅੰਨਦਾਤਾ ਕਿਸਾਨ ਹੀ ਆ, ਇਹੀ ਕਿਉਂ ਸੜਕਾਂ 'ਤੇ ਬੈਠਾ?
ਦੇਖੋ ਜੀ, ਅੰਨਦਾਤਾ ਤਾਂ ਸਾਰਿਆਂ ਦਾ ਢਿੱਡ ਭਰਦਾ। ਫਿਰ ਜੀ ਇਹ ਨਾਅਰਾ ਵੀ ਆ ਵੀ ਕਿਸਾਨ ਮਜ਼ਦੂਰ ਏਕਤਾ। ਚਲੋ ਮਜ਼ਦੂਰ ਵੀ ਸਾਡੇ ਨਾਲ ਖੜ੍ਹੇ ਆ। ਮਜ਼ਦੂਰਾਂ ਦਾ ਇਹ ਆ, ਹੁਣ ਸਾਡੇ ਇਲਾਕੇ ਮਾ ਕਾਫੀ ਇਹ ਗੋਦਾਮ ਬਣ ਰਹੇ, ਤੋ ਹਾਲਾਂਕਿ ਮਜ਼ਦੂਰ ਨੂੰ ਅੱਠ ਘੰਟੇ ਕੀ ਡਿਊਟੀ ਕੇ ਬਜਾਏ ਬਾਰਾਂ ਬਾਰਾਂ ਘੰਟੇ, ਤੇਰਾਂ ਤੇਰਾਂ, ਚੌਦਾਂ ਚੌਦਾਂ ਘੰਟੇ ਡਿਊਟੀ ਲਾ ਰਹੇ। ਪੈਸੇ ਤੁਸੀਂ ਕਮਾਲ ਮੰਨ ਜਾਂਗੇ ਇਹਨਾਂ ਨੂੰ, ਕਿਸੇ ਨੂੰ ਅੱਠ ਹਜ਼ਾਰ ਦੇ ਰਹੇ, ਕਿਸੇ ਨੂੰ ਨੌ ਹਜ਼ਾਰ ਦੇ ਰਹੇ। ਅੱਜ ਬੱਚਾ ਡਿਗਰੀ ਕਰਕੇ ਚੌਦਾਂ ਪੜ੍ਹ ਕੇ ਤੋ ਨੌ ਹਜ਼ਾਰ 'ਚ ਕੰਮ ਕਰ ਰਿਹਾ, ਉਸਕਾ ਨੌ ਹਜ਼ਾਰ ਮੈਂ ਤੇ ਮੈਂ ਕੋਈ ਮੋਟਰਸਾਈਕਲ ਔਰ ਮੋਬਾਈਲ ਦਾ ਹੀ ਨਹੀਂ ਕੰਮ ਚੱਲ ਰਿਹਾ, ਉਹਦੇ ਘਰ ਕੇ ਮਾਂ ਬਾਪ ਕਿੱਥੇ ਜਾਣਗੇ? ਇਹ ਤਾਂ ਮਤਲਬ ਵੀ ਬਿਲਕੁਲ ਹੀ ਨੇਰ ਉਹ ਹੋ ਗਿਆ।
ਭਗਵੰਤ ਮਾਨ ਸਰਕਾਰ ਦਾ ਸਰਕਾਰ ਬਣਨ ਤੋਂ ਪਹਿਲਾਂ ਇਹ ਕਹਿਣਾ ਸੀਗਾ ਵੀ ਜਦੋਂ ਸਾਡੀ ਸਰਕਾਰ ਬਣਦੀ ਹੈ, ਨਾ ਹੀ ਕੋਈ ਇੱਥੇ ਧਰਨਾ ਲੱਗੂਗਾ, ਸਾਰਿਆਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ ਤੇ ਬਦਲਾਵ ਲਿਆਂਦਾ ਜਾਊਗਾ। ਹੁਣ ਇਹ ਬਦਲਾਵ ਅਸੀਂ ਦੇਖ ਰਹੇ ਹਾਂ ਵੀ ਸੜਕਾਂ ਦੇ ਉੱਤੇ ਧਰਨੇ ਲੱਗ ਰਹੇ ਨੇ, ਪੱਕੇ ਮੋਰਚੇ ਲੱਗ ਰਹੇ ਨੇ। ਪਹਿਲਾਂ ਤਾਂ ਸਿਰਫ ਧਰਨੇ ਲੱਗਦੇ ਸੀ, ਹੁਣ ਮੋਰਚੇ ਲੱਗਣ ਲੱਗ ਗਏ। ਹੁਣ ਇਹ ਬਦਲਾਵ ਆ।
ਦੇਖੋ ਜੀ, ਭਗਵੰਤ ਮਾਨ ਕਾ ਹੁਣ ਸਾਰਿਆਂ ਨੂੰ ਪਤਾ ਜੀ, ਇਹ ਨਾ ਪਹਿਲਾਂ ਕਦੀ ਤਾਂ ਇਹ ਕੁਲਫੀ ਗਰਮੋ ਗਰਮ ਬਣਾ ਦੇ ਕਰਦਾ, ਕਦੇ ਮਿੱਠੀ ਮਿਰਚਾਂ ਬਣਾ ਦੇ ਦਾ, ਤੋ ਇਸ ਤਰ੍ਹਾਂ ਦੀ ਗੱਲਾਂ ਇਹ ਤਮਾਸ਼ੇ ਲਾਏ ਕਰਦਾ ਬਹੁਤ ਕੰਮ ਦੇ। ਤੋ ਫਿਰ ਚਲੋ ਇਹ ਰਾਜਨੀਤੀ ਮੈਂ ਸੰਗਰੂਰ ਤੇ ਐਮਪੀ ਵੀ ਬਣਿਆ, ਚਲੋ ਇੱਕ ਦੋ ਵਾਰੀ ਇਹ ਦੇਖਿਆ ਮੋਦੀ ਨਾਲ ਉੱਥੇ ਨੇ ਟਕਰਾਅ ਵੀ ਕਰੀ ਆ। ਪਰ ਇਸ ਟਾਈਮ ਜਿਹੜਾ ਇਹਨਾਂ ਦਾ ਚੱਲ ਰਿਹਾ, ਚਲੋ ਮੈਂ ਇਹ ਨਹੀਂ ਕਹਿੰਦਾ ਵੀ ਭਗਵੰਤ ਮਾਨ ਦੀ ਕੋਈ ਗਲਤੀ ਆ, ਪਰ ਜਿਹੜੇ ਅੱਗੇ ਇਹਨਾਂ ਦੇ ਐਮ ਐਲ ਏ ਆ, ਜਿਹੜੇ ਮੰਤਰੀ ਨਹੀਂ ਬਣੇ, ਜਿਹੜੇ ਐਮ ਐਲ ਏ, ਉਹ ਮੰਤਰੀ ਨਹੀਂ, ਜਿਹੜਾ ਮੰਤਰੀ ਆ ਉਹਨੂੰ ਤਾਂ ਡਰ ਆ, ਉਹ ਐਮ ਐਲ ਏ ਤੋਂ ਡਰੋ ਨਹੀਂ, ਉਹ ਤਾਂ ਪੂਰੀ ਲੁੱਟ ਮਚਾ ਰੱਖੀ ਆ ਉਹਨਾਂ ਨੇ, ਸਾਰੇ ਪਾਸੇ ਹਾਹਾਕਾਰ ਮਚ ਰਹੀ ਆ, ਰੇਤਾ ਮੱਟੀ ਸਾਰੇ ਜਿਸ ਤਰ੍ਹਾਂ ਪਹਿਲਾਂ ਪੁਰਾਣੇ ਟਾਈਮਾਂ ਮਹੀਨੇ ਚੱਲਾਂ ਦੇ ਉਸ ਤਰ੍ਹਾਂ ਮਹੀਨੇ ਚੱਲਦੇ ਆ। ਕੋਈ ਵੀ ਹੁਣ ਸਾਡੇ ਪਿੰਡ ਮਾ ਇੱਕ ਲੁੱਕ ਫੈਕਟਰੀ ਆ, ਇਹ ਚਾਰ ਸਰਕਾਰਾਂ ਤੋਂ ਚੱਲ ਰਹੀ ਆ ਆਪਣਾ, ਕਦੇ ਉਹ ਸਰਕਾਰ ਵਾਲੇ ਬਣ ਜਾ, ਕਦੇ ਉਹ ਵਾਲੇ ਬਣ ਜਾ, ਕਦੇ ਉਹ ਵਾਲੇ, ਡੁਪਲੀਕੇਟ ਲੁੱਕ ਬਣਾ ਕੇ ਰੋਡਾਂ 'ਤੇ ਪਾ ਰਹੇ ਆ, ਕੋਈ ਨਹੀਂ ਰੋਕਦਾ। ਅਸੀਂ ਖੁਦ ਐਸ ਐਸ ਪੀ ਨੂੰ ਸਾਰਾ ਦਰਖਾਸਤਾਂ ਦੇ ਦੀ, ਕੋਈ ਨਹੀਂ ਪੁੱਛਦਾ, ਕਿ ਇੱਕ ਵਾਰੀ ਗੇੜਾ ਗੂੜਾ ਮਾਰਦੇ ਆ, ਦੁਬਾਰੇ ਉਹ ਸਾਰੇ ਆਮ ਚੱਲ ਰਹੀ ਆ।
ਹੁਣ ਕੀ ਲੱਗਦਾ ਵੀ ਜੇਕਰ ਮੀਟਿੰਗ ਹੁੰਦੀ ਹੈ ਤੇ ਜੇ ਹੁਣ ਵੀ ਉਹ ਦਿਲਾਸੇ ਦੇ ਦਿੰਦੇ ਨੇ ਜਾਂ ਲੋਲੀਪੌਪ ਦੇ ਦਿੰਦੇ ਨੇ, ਹੁਣ ਧਰਨਾ ਚੱਕਿਆ ਜਾਊਗਾ ਜਾਂ ਮੰਗਾਂ ਮਨਾ ਕੇ ਹੀ ਉੱਠਾਂਗੇ?
ਨਹੀਂ, ਉਹ ਤਾਂ ਦੇਖੋ ਜੀ ਜਿਹੜੇ ਪ੍ਰਧਾਨ ਆ ਉਹਨਾਂ ਕੇ ਮਤਲਬ ਨਾਲ ਗੱਲ ਚੱਲੂਗੀ, ਜਿਸ ਤਰ੍ਹਾਂ ਹੀ ਪ੍ਰਧਾਨ ਕਹਾਂਗੇ, ਜੇ ਤਾਂ ਉਹਨਾਂ ਨੂੰ ਕੋਈ ਸਮਝ ਆਈ ਗੱਲ ਤਾਂ ਫਿਰ ਤਾਂ ਚੱਕਿਆ ਜਾਊਗਾ, ਜੇ ਕੋਈ ਨਹੀਂ ਸਮਝ ਆਈ ਫਿਰ ਅਗਲੀ ਰਾਜਨੀਤੀ ਬਣਾਵਾਂਗੇ, ਜਿਸ ਤਰ੍ਹਾਂ ਵੀ ਹੋਵਾ ਅਗਲੇ ਵੀ ਕੀ ਕਰਨਾ ਕੀ ਨਹੀਂ, ਤੋ ਚੱਲੂਗਾ ਉਹਨਾਂ ਕੇ ਕਿਹਾਂ ਤੇ।
ਹੁਣ ਕਿੰਨੇ ਟਾਈਮ ਦਾ ਆਪਾਂ ਰਾਸ਼ਨ ਰੂਸ਼ਨ ਲੈ ਕੇ ਆਏ ਹਾਂ, ਲੰਗਰ ਮੈਂ ਦੇਖ ਰਿਹਾ ਟਰਾਲੀਆਂ ਉਸੇ ਥਾਂ 'ਤੇ ਖੜੀਆਂ ਨੇ, ਇੱਕ ਗੱਡੀ ਆਉਂਦੀ ਹੈ, ਸਾਰੇ ਕਿਤੇ ਲੰਗਰ ਉਹੀ ਦੇ ਕੇ ਜਾ ਰਹੇ ਨੇ।
ਤੋ ਇਹ ਤਾਂ ਜੀ ਦੇਖੋ, ਚਲੋ ਮੈਂ ਇਹ ਨਹੀਂ ਕਹਿੰਦਾ ਵੀ ਹਰਿਆਣਾ ਕੋਈ ਸਾਡੇ ਨਾਲ ਲੱਗਾ, ਹੁਣ ਪੁਰਾਣਾ ਇਤਿਹਾਸ ਪੜਾ ਜੈਪੁਰ ਜੋਧਪੁਰ ਤੱਕ ਪੰਜਾਬ ਦਾ, ਜਾਂ ਇੱਧਰ ਕਾਂਗੜੇ ਤੋਂ ਆਲਮਪੁਰ ਤੱਕ ਪਟਿਆਲੇ ਵਾਲੇ ਰਾਜੇ ਦੀ ਰਿਹਾਇਸ਼ ਸੀ, ਐਡਾ ਪੰਜਾਬ ਤਾਂ ਵੱਡਾ, ਇਹ ਆਪਣਾ ਲਾਹੌਰ ਲੂਹਰ ਸਾਰਾ ਸਾਡੇ ਵਾਦੇ। ਤੋ ਇਹਨਾਂ ਮਤਲਬ ਪੁਰਾਣਾ ਹੀ ਕੋਈ ਮਤਲਬ ਗੁਰੂਆਂ ਕੀ ਬਖਸ਼ੀਸ਼ ਆ ਵੀ ਲੰਗਰ ਦਾ ਪਹਿਲ ਆ, ਲੰਗਰ ਦਾ ਇਹ ਮਤਲਬ ਸਾਰਾ ਚੱਲੂਗਾ। ਹੁਣ ਟਰੈਲੀਆਂ ਮੈਂ ਜਿਹੜਾ ਸਮਾਨ ਲਿਆ ਰਹੇ, ਸ਼ਾਇਦ ਸਾਡੇ ਭਾਈਆਂ ਨੇ ਛੇੜਿਆ ਵੀ ਨਹੀਂ, ਲੰਗਰ ਚੱਲ ਰਿਹਾ, ਹਰ ਇੱਦਾਂ ਹੀ ਚੱਲੂਗਾ।
ਤੋ ਇੱਕ ਥੋੜ੍ਹੀ ਜਿਹੀ ਮੈਂ ਤੁਹਾਡੇ ਕੈਮਰੇ ਰਾਹੀਂ ਹੋਰ ਦੱਸ ਰਿਹਾ, ਜ਼ਿਆਦਾਤਰ ਸਾਡੇ ਹਰਿਆਣੇ ਦੇ ਕੁਝ ਸਾਡੇ ਰਿਸ਼ਤੇਦਾਰ ਜਾਂ ਸਾਡੇ ਭਰਾ ਉਹ ਗੁੰਮਰਾਹ ਕਰਦੇ ਸਰਕਾਰ ਨੇ। ਉਹ ਇੱਕ ਗੱਲ ਕਹਿੰਦੇ ਆ ਵੀ ਇਹ ਕਿਸਾਨਾਂ ਦੇ ਪ੍ਰਧਾਨ ਪੈਸੇ ਖਾ ਗਏ। ਦੇਖੋ, ਅੱਜ ਮੈਂ ਪੈਸੇ ਖਾ ਜਾਂਦਾ ਨਾ, ਇੱਕ ਵੀ ਬੰਦਾ ਨਾਲ ਨਹੀਂ ਪਿੰਡ 'ਚੋਂ ਚੱਲਦਾ। ਹਰ ਇਹ ਤਾਂ ਇੰਨੇ ਇੰਨੇ ਬੰਦੇ ਨਾਲ ਲੈ ਕੇ ਆਏ ਹੋਏ ਆ, ਇੰਨੇ ਬੰਦੇ ਨਾਲ ਲੈ ਕੇ ਆਏ, ਟਰੈਕਟਰ ਲੈ ਕੇ ਆਏ, ਕਈ ਟਰੈਕਟਰਾਂ ਦੇ ਹਾਰ ਪਏ ਹੋਏ ਆ, ਹਲੇ ਖੇਤ 'ਚ ਨਹੀਂ। ਇੱਕ ਟਰੈਕਟਰ ਅੱਗੇ ਸੋਨਾਲੀਕਾ ਸੱਤ ਸੌ ਪੰਜਾਹ ਖੜਿਆ, ਉਹ ਮੈਂ ਕੋ ਹਲੇ ਖੇਤ 'ਚ ਨਹੀਂ ਵੜਿਆ। ਇਹ ਵੀ ਪੰਜ ਚਾਰ ਦਿਨ ਹੋ ਗਏ ਏਜੰਸੀ 'ਚੋਂ ਆਇਆ ਹੋਇਆ ਟਰੈਕਟਰ, ਮੈਨੂੰ ਲੱਗਦਾ ਅੱਠ ਲੱਖ ਦਾ ਟਰੈਕਟਰ ਨਿਕਲ ਕੇ ਆਇਆ। ਤੋ ਉਹ ਉਹ ਜ਼ਿਮੀਂਦਾਰ ਨੂੰ ਜੇ ਕੋਈ ਮਾੜੀ ਮੋਟੀ ਤੰਗੀ ਆ ਤਾਂ ਹੀ ਆਇਆ, ਨਹੀਂ ਤਾਂ ਅਗਲਾ ਆਪਣੇ ਨੂੰ ਅੰਦਰ ਖੜਾ ਆਂਦਾ ਪੱਲੀ ਗੇਰ ਕੇ। ਤੋ ਇਸ ਕਰਕੇ ਫਿਰ ਅਗਲੀ ਗੱਲ ਦੇਖੋ, ਹੁਣ ਮੋਦੀ ਆ ਈਡੀ ਦੇ ਛਾਪੇ ਮਰਵਾ ਰਿਹਾ। ਜੇ ਕੋਈ ਸਾਡੇ ਪ੍ਰਧਾਨ ਨੇ ਪੈਸੇ ਖਾਏ ਜਾਂ ਛਾਪੇ ਮਰਵਾਵੇ, ਉਹ ਬਦਨਾਮ ਕਿਉਂ ਕਰ ਰਹੇ ਆ? ਇਹ ਇਹਦੇ ਚਮਚੇ ਬਦਨਾਮ ਕਰ ਰਹੇ ਆ ਵੀ ਜ਼ਿਮੀਂਦਾਰ ਟੁੱਟਾ। ਤੋ ਫਿਰ ਜੀ ਹਰਿਆਣੇ ਦੇ ਮੁੱਖ ਮੰਤਰੀ ਦਾ ਬਿਆਨ ਆਇਆ ਵੀ ਉੱਥੇ ਤਾਂ ਹਰਿਆਣੇ ਦਾ ਜ਼ਿਮੀਂਦਾਰ ਨਹੀਂ ਕੋਈ। ਦੇਖੋ ਜੀ, ਬਾਰਾਂ ਤਰੀਕ ਨੂੰ ਮੇਰੇ ਪਾ ਦਸ ਟਰੈਕਟਰ ਰਾਤ ਨੂੰ ਆ ਗਏ ਦੇ, ਹਰ ਪੱਚੀ ਜ਼ਿਮੀਂਦਾਰ ਆ ਗਏ ਦੇ। ਤੋ ਸਭ ਅੱਗੇ ਹਰਿਆਣੇ ਦੇ ਜ਼ਿਮੀਂਦਾਰ ਖੜੇ ਆ ਇਸ ਟਾਈਮ, ਸ਼ਹੀਦ ਭਗਤ ਸਿੰਘ ਉਹਨਾਂ ਦੀ ਯੂਨੀਅਨ ਆ, ਸਭ ਅੱਗਾ ਖੜੇ, ਉਹਨਾਂ ਕੇ ਟੈਟ ਬਾਈ ਟੈਟ ਸਭ ਅੱਗੇ ਉਹਨਾਂ ਦੇ ਟੈਂਟ ਲੱਗ ਰਹੇ। ਤੋ ਉਸ ਤੋਂ ਬਾਅਦ ਹਮਾ ਤੋ ਇਸ ਤਰ੍ਹਾਂ ਦੀ ਗੱਲਾਂ ਮਾ ਕੋਈ ਫਾਇਦਾ ਨਹੀਂ ਹੈ ਵੀ ਮੇਰਾ ਕੋਈ ਹਰਿਆਣੇ ਦਾ, ਕਰਨਾਲ ਤੋਂ ਸਾਡੇ ਪਾ ਫੋਨ ਆ ਗਏ ਵੀ ਕੀ ਪ੍ਰੋਗਰਾਮ ਆ। ਮੈਂ ਕਿਹਾ ਵੀ ਹਲੇ ਜਿਸ ਤਰ੍ਹਾਂ ਵੀ ਹੈ ਪ੍ਰਧਾਨਾਂ ਦੇ ਹੱਥ 'ਚ ਆ ਪ੍ਰੋਗਰਾਮ, ਜੋ ਵੀ ਗੱਲ ਹੋਊਗੀ। ਬਾਕੀ ਹੁਣ ਜੇ ਲਲਾ ਲਲਾ ਕਰਕੇ ਮੇਰਾ ਮੇਰੇ ਵਰਗਾ ਕੋਈ ਬੁੱਢਾ ਲਲਕਾਰਾ ਮਾਰ ਦੇ ਤਾਂ ਕੱਲ੍ਹ ਨੂੰ ਕੋਈ ਬੇਗਾਨੇ ਪੁੱਤ ਮਰ ਜਾ, ਮੈਨੂੰ ਸਾਰੀ ਉਮਰ ਪਛਤਾਵਾ ਪੈ ਜਾਊਗਾ ਵੀ ਉਹ ਮੇਰੇ ਲਲਕਾਰੇ ਨਾਲ ਇਹ ਗਲਤ ਕੰਮ ਹੋ ਗਿਆ। ਤੋ ਇਸ ਕਰਕੇ ਨਾ ਬੜੇ ਹਿਸਾਬ ਕਿਤਾਬ ਨਾਲ ਕਹਿਣਾ ਪੈਂਦਾ ਬੱਚਿਆਂ ਨੂੰ। ਹੁਣ ਕੱਲ੍ਹ ਵੀ ਮੈਂ ਖੁਦ ਅਨਾਊਂਸਮੈਂਟ ਕਰੀ ਪੰਜ ਸੱਤ ਪਿੰਡਾਂ ਦਾ ਨਾਂ ਲੈ ਕੇ ਵੀ ਪਿੱਛੇ ਆ ਜਾਓ, ਹਲੇ ਆਪਣਾ ਕੋਈ ਆਰਡਰ ਨਹੀਂ ਹੈ ਅੱਗੇ ਜਾਣ ਦਾ।
ਹੁਣ ਇੱਕ ਮਿੰਟ ਜੀ, ਉਹ ਗਾਣਾ ਵਿੱਚ ਆ ਜਾਊਗਾ ਨਾ, ਫਿਰ ਸਾਰਾ ਕੰਮ ਖਰਾਬ ਹੋ ਜਾਊਗਾ ਜੀ। ਹਾਂ, ਤਾਂ ਹੀ ਮੈਂ ਰੋਕ ਲਿਆ, ਕੱਟ ਦੇ ਕੋਈ।